ਸਰਕਾਰਾਂ ਦੀ ਚੌਂਕਾਂ ਦੀ ਸਿਆਸਤ ਮੁੱਕ ਗਈ ਹੋਵੇ ਤਾਂ ਬੇਨਤੀ ਆ ਸਰਕਾਰਾਂ ਨੂੰ ਕਿ ਇਹਦੇ ਵੱਲ ਧਿਆਨ ਦਿੱਤਾ ਜਾਵੇ ਕਿ ਚੌਂਕ ਜਿਹੜੇ ਆ ਉਹਨਾਂ ਦੀ ਸਿਆਸਤ ਛੱਡ ਕੇ ਥੋੜਾ ਸੜਕਾਂ ਵੱਲ ਵੀ ਆਇਆ ਜਾਵੇ, ਇਹਨਾਂ ਦੇ ਪੈਚ ਵਰਕ ਵੀ ਕੀਤੇ ਜਾਣ, ਕਿਉਂਕਿ ਸੜਕਾਂ ਜਿਹੜੀਆਂ ਸਭ ਟੁੱਟੀਆਂ ਹੋਈਆਂ ਨੇ ਔਰ ਪੈਚ ਵਰਕ ਮੰਗ ਰਹੀਆਂ ਨੇ। ਲੇਕਿਨ ਨਾ ਤਾਂ ਪੁਰਾਣੀ ਸਰਕਾਰ ਨੇ ਕੋਈ ਰੰਗ ਵਿਖਾਇਆ, ਪੈਚ ਵਰਕ ਵੀ ਮੰਗ ਰਹੀਆਂ ਨੇ ਸੜਕਾਂ। ਦੱਸ ਦਈਏ ਕਿ ਤੁਸੀਂ ਸੜਕਾਂ ਦੇ ਉੱਤੋਂ ਚੱਲ ਕੇ ਹੀ ਕਿਤੇ ਨਾ ਕਿਤੇ ਪਹੁੰਚਦੇ ਹੋ, ਤੇ ਜੇ ਸੜਕਾਂ ਹੀ ਟੁੱਟੀਆਂ ਹੋਣ ਤਾਂ ਫਿਰ ਤੁਸੀਂ ਕਿਹੜਾ ਬਦਲਾਅ ਮੰਗਿਆ? ਜੇ ਬਦਲਾਅ ਵਾਲੀ ਸਰਕਾਰ ਦੀ ਗੱਲ ਕਰਦੇ ਆ ਤਾਂ ਬਦਲਾਅ ਵਾਲਿਆਂ ਨੇ ਵੀ ਰੰਗ ਨਹੀਂ ਵਿਖਾਇਆ, ਤਾਂ ਪੁਰਾਣੀਆਂ ਸਰਕਾਰਾਂ ਤੇ ਬਦਲਾਅ ਵਾਲੀਆਂ ਇੰਜ ਲੱਗਦਾ ਜਿਵੇਂ ਮਿਲੀ ਭੁਗਤ ਕਰਕੇ ਸਿਆਸਤ ਕੀਤੀ ਜਾ ਰਹੀ ਆ। ਸਿਰਫ ਚੌਂਕ ਹੀ ਬਣਾਏ ਜਾ ਰਹੇ ਆ ਔਰ ਚੌਂਕਾਂ ਉੱਤੇ ਕਿੰਤੂ ਪਰੰਤੂ ਕੀਤਾ ਜਾ ਰਿਹਾ। ਇਹ ਜਿਹੜੀ ਪਾਂਤ ਪਾਈ ਗਈ ਆ, ਜਿਹੜੀ ਚਾਲ ਚਲਾਈ ਗਈ ਆ, ਲੱਗਦਾ ਕਿ ਪੂਰੇ ਪੰਜਾਬ ਦੇ ਚੌਂਕਾਂ ਵਿੱਚ ਚੱਲੇਗੀ। ਔਰ ਇੱਕ ਵਾਰ ਜ਼ਰੂਰ ਤੁਹਾਨੂੰ ਦੱਸਾਂਗੇ ਕਿ ਕੀ ਇਹਨਾਂ ਨੇ ਲਾਭ ਲਏ ਆ ਤੇ ਕੀ ਇਹਨਾਂ ਦੇ ਨੁਕਸਾਨ ਹੋਏ ਆ। ਫਾਇਦੇ ਤਾਂ ਘੱਟ ਮਿਲਣਗੇ ਲੇਕਿਨ ਨੁਕਸਾਨ ਬਹੁਤ ਹੋਣਗੇ। ਆਹ ਪੈਚ ਵਰਕ ਵਾਲੀ ਸੜਕ ਦੀ ਗੱਲ ਕਰ ਦਈਏ ਕਿ ਲੋਕਾਂ ਦੀ ਸਪੀਡ ਵੇਖੋ, ਸਕੂਲ ਦੇ ਬੱਚਿਆਂ ਨੂੰ ਲੈ ਕੇ ਵੀ ਪਰਿਵਾਰ ਆ ਰਹੇ ਆ, ਡਿਊਟੀਆਂ ਤੇ ਜਾਣ ਵਾਲੇ ਵੀ ਆ ਰਹੇ ਆ, ਲੇਕਿਨ ਮੁਸ਼ਕਲਾਂ ਕਿੰਨੀਆਂ ਨੇ। ਕਦੋਂ ਤੋਂ ਲੈ ਕੇ ਪੈਚ ਵਰਕ ਮੰਗ ਰਹੀਆਂ ਸੜਕਾਂ, ਲਗਾਤਾਰ ਸੜਕਾਂ ਦੇ ਪੈਚ ਵਰਕ ਜਿਹੜੇ ਆ ਅਸੀਂ ਮੰਗ ਰਹੇ ਆ। ਸੜਕਾਂ ਟੁੱਟੀਆਂ ਨੇ, ਹਾਲਾਤ ਮਾੜੇ ਨੇ। ਹੁਣ ਗੱਲਬਾਤ ਕਰ ਦਈਏ ਇਹਨਾਂ ਨਾਲ ਕਿ ਤੁਸੀਂ ਕਿਵੇਂ ਵੇਖਦੇ ਹੋ, ਸਰਕਾਰਾਂ ਕੋਈ ਰੰਗ ਵਿਖਾਉਣਗੀਆਂ? ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਰਾ ਜੀ, ਸੜਕ ਕਦੋਂ ਕੁ ਦੀ ਟੁੱਟੀ ਆ, ਆਈਡੀਆ ਕੁਛ?
ਟੁੱਟੀ ਕਾਫੀ ਟਾਈਮ ਟੁੱਟੀ ਸੜਕ ਤੇ।
ਇਹ ਪੈਚ ਵਰਕ ਕਰਨਗੀਆਂ ਸਰਕਾਰਾਂ ਜਾਂ ਨਹੀਂ?
ਪਤਾ ਨਹੀਂ, ਹੋਇਆ ਤੇ ਹੈ ਥੋੜਾ ਬਹੁਤਾ ਕੰਮ, ਬਾਕੀ ਹੁਣ ਕਰਨਗੇ ਕਿ ਨਹੀਂ ਕਰਨਗੇ ਉਹ ਬਾਅਦ।
ਕਦੋਂ ਹੋਇਆ ਸੀ?
ਥੋੜਾ ਟਾਈਮ ਪਹਿਲਾਂ ਹੀ ਹੋਇਆ ਇਹ, ਪਤਾ ਨਹੀਂ ਕਿੰਨੇ ਕੀਤਾ ਇਹ ਮੈਨੂੰ ਪਤਾ।
ਇਹ ਮੈਂ ਕਰਿਆ ਸੀ ਆਪਣੇ ਕੋਲੋਂ, ਇਹ ਮੈਂ ਆਪਣੇ ਕੋਲੋਂ ਕਰਿਆ ਸੀ।
ਤੁਸੀਂ ਕੀਤਾ ਮੈਨੂੰ ਪਤਾ। ਮੈਂ ਤੇ ਮੈਂ ਤੇ
ਮੈਂ ਸਰਕਾਰਾਂ ਵੱਲੋਂ ਪੁੱਛ ਰਿਹਾ ਵੀ ਸਰਕਾਰਾਂ ਕਰਨਗੀਆਂ ਜਾਂ ਨਹੀਂ।
ਦਸ ਦਿਨ ਹੋ ਗਿਆ ਇਹ ਬਾਹਰੋਂ ਆਏ ਤੇ ਮੈਨੂੰ ਤੇ ਇੰਨਾ ਪਤਾ ਨਹੀਂ ਯਾਰ।
ਅੱਛਾ, ਤੁਸੀਂ ਦਸ ਦਿਨ ਹੋਏ ਆ।
ਆਹੋ।
ਹਾਂ, ਇਹ ਤਸਵੀਰਾਂ ਦੱਸ ਦਈਏ, ਇੱਥੇ ਭਰਾ ਹੋਰ ਵੀ ਖੜਾ ਜੀ। ਭਰਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਕਿਵੇਂ ਵੇਖਦੇ ਹੋ, ਸਰਕਾਰਾਂ ਕੋਈ ਰੰਗ ਵਿਖਾਉਣਗੀਆਂ?
ਸਰਕਾਰਾਂ ਨੇ ਤਾਂ ਨਹੀਂ ਕੀਤਾ, ਤੁਸੀਂ ਕੀਤਾ ਹੀ ਆ ਥੋੜ੍ਹਾ ਜਿਹਾ, ਕੋਈ ਪੰਜਾਹ ਲੱਖ ਡੇਢ ਲੱਖ ਰੁਪਇਆ ਲਾ ਕੇ ਤੇ ਬਾਹਮਣੀ ਰੋਡ ਤੱਕ ਮੋੜ ਤੱਕ ਤੁਸੀਂ ਜਿਹੜਾ ਪੈਚ ਵਰਕ ਕੀਤਾ ਜੀ।
ਪਰ ਹੁਣ ਅਗਲੇ ਦਾ ਕੀ ਕਰਨਾ, ਸਰਕਾਰਾਂ ਕੀ ਕਰਨਗੀਆਂ ਕਿ ਚੌਂਕ ਬਣ ਰਹੇ ਆ, ਕੀ ਚੌਂਕਾਂ ਦੇ ਨਾਲ ਸਿਆਸਤ ਕੀ ਹੋਏਗੀ?
ਕਿਉਂਕਿ ਲੜਾਈ ਝਗੜੇ ਲੋਕਾਂ ਦੇ ਕਰਾਣੇ, ਹੋਰ ਉਹਨਾਂ ਕੀ ਕਰਨਾ ਜੀ, ਕੰਮ ਤੇ ਕੋਈ ਇਹਨਾਂ ਨੇ ਕਰਨਾ ਨਹੀਂ।
ਕੰਮ ਤੇ ਕੋਈ ਨਹੀਂ ਕਰਨਾ।
ਨਹੀਂ ਨਹੀਂ, ਕੋਈ ਕੰਮ ਨਹੀਂ ਕਰਨਾ।
ਹੁਣ ਜਿੰਨੇ ਲੋਕਾਂ ਦੇ ਹਾਲਾਤ ਮਾੜੇ, ਆਵਾਜਾਈ ਮੁਸ਼ਕਿਲ ਹੋਈ ਪਈ ਆ, ਇਹਦੇ ਬਾਰੇ ਕੀ ਕਹਿਣਾ?
ਕੀ ਕਹੀਏ ਇਹਨਾਂ ਨੂੰ, ਬਣ ਜਾਂਦੇ ਆ ਮੁੜ ਕੇ ਕੰਮ ਤੇ ਕੋਈ ਕਰਨਾ ਨਹੀਂ ਸ਼ਹਿਰ ਦਾ ਕੋਈ।
ਸਤਾਰਾਂ ਸਾਲਾਂ ਵਾਲੀਆਂ ਸਰਕਾਰਾਂ ਨੇ ਕੀ ਕੀਤਾ? ਇਹੋ ਕੁਝ ਹੀ ਆ, ਬਸ ਆਪਣੇ ਹੁਣ ਚੌਂਕਾਂ ਵੱਲ ਹੋ ਗਈਆਂ ਕਿ ਸਾਨੂੰ ਕੋਈ ਪੁੱਛੇ ਨਾ,
ਬਸ ਇੱਕ ਦੂਜੇ ਦਾ ਬਾਅਦ ਝਗੜੇ ਝੁਗੜੇ ਕਰਾਣੇ ਆ ਤੇ ਪਰਚੇ ਪੁਰਚੇ ਕਰਾਣੇ ਦੇ ਬਾਅਦ ਗੱਲ ਖਤਮ, ਇਹੀ ਕੁਝ ਆ।
ਬਸ ਇਹੀ ਕੁਝ ਹੈ। ਤੇ ਇੱਕ ਦੂਸਰੇ ਉੱਤੇ ਜਿਹੜੀ ਆ ਦੂਸ਼ਣਬਾਜ਼ੀ ਕੀਤੀ ਜਾ ਰਹੀ ਆ, ਕੋਈ ਉਹਦਾ ਨਾਂ ਲੈ ਰਿਹਾ, ਕੋਈ ਉਹਦਾ ਲੈ ਰਿਹਾ, ਤੇ ਇਹ ਨਹੀਂ ਕਹਿ ਰਿਹਾ ਕਿ ਸੜਕਾਂ ਚੌਂਕਾਂ 'ਚ ਪਹੁੰਚਦੀਆਂ, ਪਹਿਲੇ ਸੜਕਾਂ ਦੇ ਪੈਚ ਵਰਕ ਤੇ ਕਰ ਦਿਓ।
ਨਹੀਂ ਜੀ ਨਹੀਂ, ਇਹ ਕੰਮ ਵੱਲ ਧਿਆਨ ਹੀ ਨਹੀਂ ਦੇਣਾ ਤੇ ਇਹ ਤੇ
ਤੁਹਾਨੂੰ ਕੀ ਲੱਗਦਾ ਲੋਕਾਂ ਵਾਸਤੇ ਕੋਈ ਸੁਣਵਾਈ ਰਹੇਗੀ ਅੱਗੇ ਜਾਂ ਨਹੀਂ?
ਨਹੀਂ, ਕੋਈ ਵੀ ਸੁਣਵਾਈ ਨਹੀਂ ਮੇਰੇ ਤੋਂ ਲੱਗਦਾ ਨਹੀਂ।
ਤੇ ਬਦਲਾਅ ਵਾਲਿਆਂ ਦੇ ਪੇਸ਼ ਵੀ ਪਏ ਹੋਏ ਆ ਕਿ ਤੁਸੀਂ ਬਦਲਾਅ ਕੀਤਾ, ਤੁਹਾਡਾ ਬਦਲਾਅ ਹੋ ਗਿਆ, ਕੰਮ ਨਹੀਂ ਕੀਤਾ, ਲੇਕਿਨ ਆਪਣੇ ਕੰਮ ਕਿਉਂ ਛੱਡ ਦਿੱਤੇ ਇਹਨਾਂ ਨੇ?
ਕੰਮ ਕਿਸੇ ਦਾ ਕਰਨਾ ਹੀ ਨਹੀਂ ਇਹਨਾਂ ਨੇ, ਜਿਹੜੀ ਮਰਜ਼ੀ ਆਏ ਸਰਕਾਰ ਜੀ।
ਨਹੀਂ ਕਰਨਾ ਲੱਗ ਰਿਹਾ ਨਾ।
ਨਾ ਨਹੀਂ, ਸਾਡਾ ਵੀ ਤਜਰਬਾ ਇੰਨਾ ਕੁ ਕਿ ਨਹੀਂ ਕਰਨਾ।
ਆ ਤਸਵੀਰਾਂ ਦੱਸ ਦਈਏ ਕਿ ਇਸ ਵੇਲੇ ਅਸੀਂ ਬਹਿਰਾਮਪੁਰ ਨੂੰ ਜਾਣ ਵਾਲਾ ਰੋਡ ਹੈ, ਉਸ ਤੋਂ ਪਹਿਲਾਂ ਇੱਕ ਦੋਦਵਾ ਵਾਲਾ ਰੋਡ ਹੈ। ਹੁਣ ਇਹ ਦੋਦਵਾ ਵਾਲੀ ਸੜਕ ਦੀ ਗੱਲ ਦੱਸ ਦਈਏ ਕਿ ਜਿਵੇਂ ਭਰਾ ਨੇ ਕਿਹਾ ਕਿ ਪਿਛਲੇ ਦਿਨੀ ਪੈਚ ਵਰਕ ਹੋਇਆ ਸੀ, ਉਹ ਆਪਾਂ ਆਪਣੇ ਕੋਲੋਂ ਕਰਿਆ ਸੀਗਾ ਔਰ ਸਾਡੇ ਕੁਝ ਸੱਜਣਾਂ ਦਾ, ਕੁਝ ਇਹੋ ਜਿਹੇ ਭਰਾਵਾਂ ਦਾ ਸਹਿਯੋਗ ਸੀਗਾ, ਸਾਡੇ ਐਨ ਆਰ ਆਈ ਵੀਰਾਂ ਦਾ ਬੜਾ ਸਹਿਯੋਗ ਸੀ, ਜਿਸ ਕਰਕੇ ਅਸੀਂ ਇਹ ਪੈਚ ਵਰਕ ਸਿਰੇ ਚੜਾਇਆ ਸੀ। ਲੇਕਿਨ ਹੁਣ ਤੁਸੀਂ ਹਾਲਾਤ ਵੇਖੋ ਕਿ ਇਹ ਸੜਕ ਕਿੰਨੀ ਆਵਾਜਾਈ ਆ, ਕਿੰਨੀਆਂ ਗੱਡੀਆਂ, ਕਿੰਨੇ ਲੋਕ ਆ ਰਹੇ ਆ, ਲੇਕਿਨ ਇਹ ਸੜਕ ਪੂਰੀ ਟੁੱਟ ਗਈ ਆ, ਪੈਚ ਵਰਕ ਨਹੀਂ ਹੋਇਆ। ਜਿਹੜੀ ਸਰਕਾਰ ਤੋਂ, ਉਹ ਸਰਕਾਰ ਤੋਂ ਤੁਸੀਂ ਆਸ ਕੀ ਲਗਾਉਂਦੇ ਹੋ? ਤੇ ਜੇ ਪੁਰਾਣੀਆਂ ਦੀ ਗੱਲ ਕਰਦੇ ਆ ਸੱਤਰ ਸਾਲ ਵਾਲੀਆਂ, ਕੀ ਉਹਨਾਂ ਪੂਰੀ ਤਰ੍ਹਾਂ ਸਿਆਸਤ ਛੱਡ ਦਿੱਤੀ ਆ? ਜੇ ਪੂਰੀ ਤਰ੍ਹਾਂ ਸਿਆਸਤ ਛੱਡ ਦਿੱਤੀ ਆ ਤਾਂ ਉਹ ਵੀ ਇੱਕ ਵਾਰ ਆਪਣੇ ਚੈਨਲ ਉੱਤੇ ਬਹਿ ਕੇ ਦੱਸ ਦੇਣ, ਜਿਹੜੇ ਆਪਣੇ ਚੈਨਲਾਂ ਉੱਤੇ ਡਿਬੇਟਾਂ ਕਰਦੇ ਆ ਉੱਥੇ ਦੱਸ ਦੇਣ ਕਿ ਅਸੀਂ ਸਿਆਸਤ ਛੱਡ ਚੁੱਕੇ ਆ ਤੇ ਹੁਣ ਬਦਲਾਅ ਵਾਲੀ ਸਰਕਾਰ ਦਾ ਕੰਮ ਹੈ, ਆਪ ਵੀ ਵਿੱਚ ਰਹਿਣਾ ਤੇ ਬਦਲਾਅ ਵਾਲੀ ਨੂੰ ਵੀ ਤੰਗ ਕਰਨਾ ਤੇ ਬਦਲਾਅ ਵਾਲੀ ਨੇ ਵੀ ਉਹਨਾਂ ਦਾ ਨਾਮ ਲੈਣਾ। ਹੁਣ ਦੋਨੋਂ ਸਰਕਾਰਾਂ ਆਪਸ ਵਿੱਚ ਸਿਰਫ ਦੂਸ਼ਣਬਾਜ਼ੀ ਇੱਕ ਦੂਸਰੇ ਦੇ ਉੱਤੇ, ਤਾਂ ਹੁਣ ਸਿਆਸਤ ਹੋ ਰਹੀ ਆ ਸਿਰਫ ਚੌਂਕਾਂ ਦੀ। ਚੌਂਕਾਂ ਦੀ ਸਿਆਸਤ ਜਿਹੜੀ ਆ ਕਿੰਨੇ ਫਾਇਦੇ ਦੇਵੇਗੀ, ਇਹਦੇ ਬਾਰੇ ਵੀ ਚਾਨਣਾ ਤੁਹਾਨੂੰ ਪਾਵਾਂਗੇ। ਹੋ ਸਕਦਾ ਸ਼ਾਮ ਤੱਕ ਤੁਹਾਡੇ ਧਿਆਨ 'ਚ ਲਿਆ ਦਈਏ ਕਿ ਜਿਹੜੇ ਚੌਂਕ ਬਣੇ ਆ ਉਹਦੇ ਨੁਕਸਾਨ ਕੀ ਹੋਣਗੇ ਤੇ ਉਹਨਾਂ ਦੇ ਫਾਇਦੇ ਕੀ ਹੋਣਗੇ। ਇਹ ਫਾਇਦਿਆਂ ਬਾਰੇ ਵੀ ਤੁਹਾਨੂੰ ਅੱਜ ਦੱਸਾਂਗੇ ਤੇ ਨੁਕਸਾਨਾਂ ਬਾਰੇ ਵੀ ਦੱਸਾਂਗੇ। ਜਦੋਂ ਤੁਸੀਂ ਚੌਂਕ ਬਣਾਉਂਦੇ ਹੋ ਤਾਂ ਤੁਹਾਡਾ ਇਤਿਹਾਸ ਲਿਖਿਆ ਜਾਂਦਾ, ਤਾਂ ਇਤਿਹਾਸ ਜਦੋਂ ਕਿਸੇ ਨੇ ਪੜ੍ਹਨਾ, ਜਿਸ ਨੂੰ ਚਾਅ ਹੋਵੇ ਤਾਂ ਉਹ ਗੱਡੀ ਖੜੀ ਕਰਕੇ ਪੜ੍ਹੇਗਾ, ਤਾਂ ਰੋਡ ਤੇ ਹਾਈਵੇ ਤੇ ਜਾਂਦੀਆਂ ਗੱਡੀਆਂ ਯਕਦਮ ਰੁਕਣਗੀਆਂ ਤੇ ਇਤਿਹਾਸ ਪੜ੍ਹਨਗੀਆਂ ਤਾਂ ਹਾਦਸੇ ਵਾਪਰਨਗੇ। ਇਹ ਤੁਸੀਂ ਧਿਆਨ 'ਚ ਰੱਖਿਓ ਕਿ ਕਿੰਨੇ ਹਾਦਸੇ ਜਿਹੜੇ ਆ ਇਹ ਚੌਂਕਾਂ ਦੇ ਵਿੱਚ ਇੱਥੇ ਹੁੰਦੇ ਨਜ਼ਰ ਆਉਣਗੇ। ਇਹ ਤੁਸੀਂ ਤਸਵੀਰਾਂ ਵੇਖਣੀਆਂ ਔਰ ਚੌਂਕ ਬਣਨੇ ਜ਼ਰੂਰ ਚਾਹੀਦੇ ਆ, ਵਧੀਆ ਬਣਨੇ ਚਾਹੀਦੇ ਆ, ਲੇਕਿਨ ਥੋੜਾ ਜਿਹਾ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਅੱਖਾਂ ਨੂੰ ਭੁਲੇਖਾ ਨਾ ਪਾਵੇ। ਇਹ ਤੁਹਾਨੂੰ ਚੌਂਕਾਂ ਬਾਰੇ ਅੱਜ ਸੱਚਾਈ ਦੱਸਾਂਗੇ ਕਿ ਚੌਂਕ ਜਿਹੜੇ ਆ ਉਹਨਾਂ ਦੇ ਬੈਨੀਫਿਟ ਕੀ ਹੈ ਤੇ ਨੁਕਸਾਨ ਕੀ ਹੈ। ਇਸ ਦੇ ਰੁਝਾਨ ਨਿਕਲਣੇ ਵੀ ਸ਼ੁਰੂ ਹੋ ਗਏ ਨੇ ਔਰ ਤੁਹਾਨੂੰ ਇਹ ਵੀ ਦੱਸ ਦਿਆਂਗੇ ਲੋਕਾਂ ਦੇ ਵਿਊ ਲੈ ਕੇ, ਜਿਨ੍ਹਾਂ ਨੇ ਸਾਨੂੰ ਸਪੈਸ਼ਲੀ ਤੌਰ ਤੇ ਗੱਲ ਕਹੀ ਆ ਕਿ ਇਹ ਚੌਂਕਾਂ ਦੇ ਵਿੱਚ ਨੁਕਸਾਨ ਜ਼ਿਆਦਾ ਹੋਣੇ ਆ ਜੋ ਹਾਈਵੇ ਦੇ ਉੱਤੇ ਚੌਂਕ ਬਣਾਏ ਜਾ ਰਹੇ ਆ। ਤਾਂ ਹੁਣ ਪੈਚ ਵਰਕ ਦੀ ਗੱਲ ਕਰ ਦਈਏ ਕਿ ਇਹ ਦੋਦਵਾਂ ਵਾਲੀ ਸੜਕ ਬਾਹਮਣੀ ਤੱਕ ਪੰਜ ਕਿਲੋਮੀਟਰ ਦਾ ਟੁੱਟਾ, ਪਤਾ ਨਹੀਂ ਬਣਨਾ ਜਾਂ ਨਹੀਂ ਬਣਨਾ, ਲੇਕਿਨ ਪੈਚ ਵਰਕ ਦੇ ਵਿੱਚ ਦਿਵਾਲਾ ਨਿਕਲ ਗਿਆ ਲੋਕਾਂ ਦਾ। ਗੰਨੇ ਦਾ ਸੀਜ਼ਨ ਇਦਾਂ ਹੀ ਨਿਕਲ ਗਿਆ, ਹੁਣ ਕਣਕ ਦਾ ਸੀਜ਼ਨ ਆ ਗਿਆ। ਹੁਣ ਪੈਡੀ ਸੀਜ਼ਨ ਦੇ ਵਿੱਚ ਜਦੋਂ ਕਿਸਾਨ ਟਰਾਲੀਆਂ ਲੈ ਕੇ ਜਾਂਦੇ ਆ ਮੁਸ਼ਕਿਲ ਹੈ, ਜਦੋਂ ਹੋਰ ਟਰੱਕ ਬੱਸਾਂ ਜਾਂਦੀਆਂ, ਸਕੂਲਾਂ ਦੀਆਂ ਬੱਸਾਂ ਜਾਂਦੀਆਂ ਤਾਂ ਮੁਸ਼ਕਿਲ ਹੈ। ਤਾਂ ਸਰਕਾਰ ਨੂੰ ਬੇਨਤੀ ਹੈ ਕਿ ਆਪਣੀਆਂ ਕਿੰਤੂ ਪਰੰਤੂ ਛੱਡ ਕੇ, ਆਪਣੇ ਸਲਾਹ ਮਸ਼ਵਰੇ ਛੱਡ ਕੇ, ਜਿਹੜੀ ਸਿਆਸਤ ਨਾਲ ਤੁਸੀਂ ਇੱਕ ਦੂਸਰੇ ਉੱਤੇ ਦੂਸ਼ਣਬਾਜ਼ੀ ਕਰ ਰਹੇ ਹੋ ਇਹਨੂੰ ਛੱਡ ਕੇ ਤੇ ਪੈਚ ਵਰਕਾਂ ਵੱਲ ਹੋਵੋ, ਸੜਕਾਂ ਦੇ ਪੈਚ ਵਰਕ ਕਰੋ। ਆਪਣੀਆਂ ਜ਼ਿੰਮੇਵਾਰੀਆਂ ਪੁਰਾਣੀ ਸਰਕਾਰ ਨੂੰ ਵੀ ਬੇਨਤੀ ਕਰ ਦਈਏ, ਜੇ ਹੈਗੀਆਂ ਤਾਂ ਕੁਝ ਵਿਖਾ ਦਿਓ, ਕੱਲੀਆਂ ਚੈਨਲ ਤੇ ਬਹਿ ਕੇ ਬੋਲਣ ਵਾਲੀਆਂ ਨਾ ਰੱਖੋ। ਇਹਨੂੰ ਛੱਡੋ, ਥੋੜਾ ਜਿਹਾ ਪੈਚ ਵਰਕ ਕਰਾਓ। ਲੋਕਾਂ ਨੂੰ ਤੁਹਾਡੇ ਤੇ ਆਸ ਲੱਗੀ ਹੈ ਕਿ ਬਦਲਾਅ ਵਾਲਿਆਂ ਨੇ ਕੰਮ ਨਹੀਂ ਕੀਤਾ, ਸ਼ਾਇਦ ਤੁਸੀਂ ਕਰ ਦਿਓ। ਤਾਂ ਤੁਸੀਂ ਜਾਂ ਤਾਂ ਬਿਲਕੁਲ ਹੱਥ ਖੜੇ ਕਰਨੇ ਆ ਤਾਂ ਜਾਂ ਫਿਰ ਕੰਮ ਕਰਨੇ ਸ਼ੁਰੂ ਕਰ ਦਿਓ, ਤਾਂ ਜੋ ਲੋਕ ਬਦਲਾਅ ਵਾਲੀ ਨੂੰ ਛੱਡ ਕੇ ਤੁਹਾਡੇ ਵੱਲ ਆ ਜਾਣ। ਇਹ ਤਸਵੀਰਾਂ ਨੂੰ ਤੁਸੀਂ ਕਿਵੇਂ ਵੇਖ ਰਹੇ ਹੋ? ਕਮੈਂਟ ਕਰੋ, ਸ਼ੇਅਰ ਕਰੋ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।